ਸਾਧ ਸੰਗਤ ਜੀਓ, ਅੱਜ ਦੁਨੀਆ ਦੇ ਲੋਕ ਕਿੰਨੇ ਹੀ ਪਾਪ ਕਰ ਰਹੇ ਹਨ, ਪਰ ਜੇ ਧਰਤੀ ਖੜ੍ਹੀ ਹੈ ਤਾਂ ਮਹਾਂਪੁਰਖਾਂ ਦੇ ਆਸਰੇ, ਧਰਮ ਦੇ ਆਸਰੇ, ਇਹਨਾਂ ਸਾਧੂਆਂ ਦੀ ਕਮਾਈ ਦੇ ਆਸਰੇ। ਅੱਜ ਅਸੀਂ ਗੱਲ ਕਰਾਂਗੇ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਨ੍ਹਾਂ ਦਾ ਨਾਮ ਤੁਸੀਂ ਸੁਣਿਆ ਹੀ ਹੋਵੇਗਾ। ਉਹਨਾਂ ਦੇ ਜੀਵਨ ਦੀ ਇੱਕ ਘਟਨਾ ਦੇਖੋ। ਪੰਜਾਬ ਦੀ ਧਰਤੀ, ਜੋ ਗੁਰੂਆਂ, ਪੀਰਾਂ, ਰਿਸ਼ੀ ਮੁਨੀਆਂ ਦੀ ਧਰਤੀ ਹੈ, ਇਸ ਧਰਤੀ ਤੇ ਵੱਡੇ ਵੱਡੇ ਸੂਫੀ ਫਕੀਰ ਤੇ ਗੁਰਮਤਿ ਪਰੰਪਰਾ ਦੇ ਸਾਧੂ ਸੰਤ ਹੋਏ ਹਨ। ਉਹਨਾਂ ਨੇ ਨਵਾਂ ਪ੍ਰਕਾਸ਼ ਕੀਤਾ, ਇੱਥੇ ਆਏ, ਬੰਦਗੀ ਕੀਤੀ। ਪਰ ਹਾਂ, ਜਦੋਂ ਆਪਾਂ ਕਿਸੇ ਮਹਾਂਪੁਰਖਾਂ ਨਾਲ ਜੁੜਦੇ ਹਾਂ, ਉਹ ਸਾਡਾ ਜੀਵਨ ਵੀ ਬਦਲ ਜਾਂਦਾ ਹੈ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਨੇ ਵੀ ਸੰਗਤ ਤੇ ਬਹੁਤ ਕਿਰਪਾ ਕੀਤੀ, ਸੰਗਤਾਂ ਦੇ ਬੜੇ ਦੁੱਖ ਕੱਟੇ। ਦੁਖੀ ਲੋਕ ਰੋਂਦੇ ਆਉਂਦੇ ਸਨ ਤੇ ਹੱਸਦੇ ਹੋਏ ਜਾਂਦੇ ਸੀ। ਬਾਬਾ ਜੀ ਬਚਪਨ ਤੋਂ ਹੀ ਨਰਮ ਸੁਭਾਅ ਦੇ ਮਾਲਕ ਸਨ। ਬੰਦਗੀ ਦੇ ਬੰਧਨਾਂ ਵਿੱਚ ਲੀਨ ਰਹਿੰਦੇ ਸਨ। ਸੰਸਾਰਿਕ ਬੰਧਨਾਂ ਦੇ ਵਿੱਚ ਬੱਝੇ ਰਹਿਣਾ ਉਹਨਾਂ ਨੂੰ ਪਸੰਦ ਨਹੀਂ ਸੀ। ਸਾਧ ਸੰਗਤ ਜੀ, ਛੋਟੀ ਉਮਰ ਦੇ ਸਨ ਜਦੋਂ ਕਈਆਂ ਨੂੰ ਪਤਾ ਲੱਗ ਗਿਆ ਕਿ ਮਹਾਂਪੁਰਖਾਂ ਪਿਛਲੇ ਜਨਮਾਂ ਦੇ ਇਹਨਾਂ ਦੇ ਸੰਸਕਾਰ ਬੜੀ ਬੰਦਗੀ ਵਾਲੇ ਹਨ। ਉਹਨਾਂ ਨੇ ਕਈਆਂ ਨੂੰ ਤਾਰਿਆ ਸੀ। ਮਹਾਂਪੁਰਖਾਂ ਪਾਸ ਇੱਕ ਬੀਬੀ ਸੇਵਾ ਕਰਨ ਆਉਂਦੀ ਸੀ। ਉਹ ਸੇਵਾ ਮਨ ਲਗਾ ਕੇ ਕਰਦੀ, ਪਰ ਉਹਦੇ ਅੰਦਰ ਕੋਈ ਭਾਵਨਾ ਨਹੀਂ ਸੀ। ਉਹ ਆਪਣੇ ਘਰ ਪਰਿਵਾਰ ਨੂੰ ਚਲਾਉਣ ਵਾਸਤੇ ਅਮੀਰ ਘਰਾਂ ਦੇ ਵਿੱਚ ਕੰਮ ਕਰਦੀ ਸੀ। ਉਹ ਸੰਤਾਂ ਨਾਲ ਜੁੜੇ ਹੋਏ ਸਨ। ਇੱਕ ਦਿਨ ਉਸ ਦੇ ਨਾਲ ਦੀ ਬੀਬੀਆਂ ਨੇ ਉਸ ਨੂੰ ਕਿਹਾ ਕਿ ਤੂੰ ਵੀ ਸਾਡੇ ਨਾਲ ਚੱਲ, ਉਹ ਮਹਾਂਪੁਰਖ ਬਾਬਾ ਹੰਸਾਲੀ ਵਾਲੇ ਬਹੁਤ ਪਹੁੰਚੇ ਹੋਏ ਹਨ, ਉਹਨਾਂ ਦੇ ਦਰ ਦੀ ਜਾ ਕੇ ਆਪਾਂ ਸੇਵਾ ਕਰਦੇ ਹਾਂ। ਪਹਿਲੇ ਤਾਂ ਉਸ ਦੀ ਕੋਈ ਸ਼ਰਧਾ ਤੇ ਕੋਈ ਭਾਵਨਾ ਨਹੀਂ ਸੀ, ਕਿਉਂਕਿ ਉਹ ਐਨੀ ਗਰੀਬ ਸੀ ਕਿ ਉਸ ਦਾ ਘਰ ਦਾ ਗੁਜ਼ਾਰਾ ਬਿਨਾਂ ਕੰਮ ਕੀਤੇ ਨਹੀਂ ਸੀ ਹੁੰਦਾ। ਉਹ ਘਰਾਂ ਵਿੱਚ ਬਰਤਨ ਮਾਂਜਦੀ, ਕੱਪੜੇ ਧੋਂਦੀ ਤੇ ਸਾਫ਼ ਸਫਾਈ ਕਰਦੀ ਸੀ। ਜਿੰਨੇ ਪੈਸੇ ਮਿਲਦੇ, ਉਸ ਦੇ ਨਾਲ ਉਹ ਆਪਣੇ ਘਰ ਦਾ ਗੁਜ਼ਾਰਾ ਮਸੀਂ ਕਰ ਪਾਉਂਦੀ ਸੀ। ਉਹਨਾਂ ਪੈਸਿਆਂ ਦੇ ਨਾਲ ਹੀ ਉਹ ਆਪਣਾ ਗੁਜ਼ਾਰਾ ਕਰਦੀ ਤੇ ਬੱਚਿਆਂ ਦਾ ਗੁਜ਼ਾਰਾ ਕਰਦੀ ਸੀ। ਕਦੇ-ਕਦੇ ਉਸਨੇ ਸੋਚਣਾ ਕਿ ਮੇਰੀ ਜ਼ਿੰਦਗੀ ਤੇ ਮੇਰੇ ਬੱਚਿਆਂ ਦੀ ਜ਼ਿੰਦਗੀ ਐਸੇ ਤਰ੍ਹਾਂ ਹੀ ਲੰਘੇਗੀ। ਗਰੀਬੀ ਵੀ ਇੱਕ ਬਹੁਤ ਵੱਡਾ ਦੁੱਖ ਹੈ।
ਜਿਸ ਤਨ ਲਾਗੈ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਫਿਰ ਸਾਧ ਸੰਗਤ ਜੀ, ਉਸਨੇ ਵੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਉਹ ਮਹਾਂਪੁਰਖਾਂ ਦੇ ਦਰ ਤੇ ਆ ਕੇ ਸੇਵਾ ਕਰਦੀ। ਉਸ ਨੂੰ ਇਹ ਨਹੀਂ ਸੀ ਪਤਾ ਕਿ ਬਾਬਾ ਜੀ, ਮਹਾਂਪੁਰਖ ਜੀ ਐਨੀ ਕਰਨੀ ਵਾਲੇ ਹਨ। ਇੱਕ ਦਿਨ ਜਦੋਂ ਮਨ ਦੀ ਭਾਵਨਾ ਬਣ ਗਈ ਕਿ ਕਾਸ਼ ਮੇਰੀ ਵੀ ਗਰੀਬੀ ਕੱਟੀ ਜਾਵੇ, ਮੈਨੂੰ ਤਾਂ ਲੱਗਦਾ ਹੈ ਮੇਰੀ ਸਾਰੀ ਜ਼ਿੰਦਗੀ ਬਰਤਨ ਮਾਂਜ ਕੇ ਹੀ ਨਿਕਲਣੀ ਹੈ ਅਤੇ ਲੋਕਾਂ ਦੇ ਪੁਰਾਣੇ ਕੱਪੜੇ ਪਾ ਕੇ ਹੀ ਲੰਘ ਜਾਣੀ ਹੈ। ਮੈਨੂੰ ਨਹੀਂ ਲੱਗਦਾ ਕਿ ਮੇਰੀ ਜ਼ਿੰਦਗੀ ਕਦੇ ਬਦਲੇਗੀ। ਚਲੋ, ਮਨ ਵਿੱਚ ਸੋਚਦੀ, ਚਲੋ ਜਿਹੜੀ ਸੇਵਾ ਹੈ ਉਸ ਨੂੰ ਮੇਵਾ ਵੀ ਲੱਗ ਜਾਂਦਾ ਹੈ। ਫਿਰ ਕਈ ਵਾਰ ਸੇਵਾ ਕਰਦੇ ਕਰਦੇ ਉਸ ਬੀਬੀ ਨੂੰ ਮਹਾਂਪੁਰਖਾਂ ਦੇ ਦਰਸ਼ਨ ਹੋਏ। ਮਹਾਂਪੁਰਖ ਆਪਣੇ ਸੇਵਾਦਾਰਾਂ ਦੇ ਨਾਲ ਹੁੰਦੇ ਸਨ। ਮਨ ਵਿੱਚ ਮਿਲਣ ਦੀ ਇੱਛਾ ਹੁੰਦੀ, ਪਰ ਸੇਵਾਦਾਰਾਂ ਨੇ ਕਹਿ ਦੇਣਾ ਕਿ ਸੰਤ ਆਰਾਮ ਕਰਦੇ ਹਨ। ਸਾਧ ਸੰਗਤ ਜੀ, ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਸੋ ਰਹੇ ਹਨ। ਜਿਹੜੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਹੁੰਦੇ ਨੇ, ਉਹਨਾਂ ਦਾ ਜੀਵਨ ਐਸਾ ਹੁੰਦਾ ਹੈ ਕਿ ਉਹ ਥੋੜ੍ਹਾ ਹੀ ਖਾਂਦੇ ਤੇ ਥੋੜ੍ਹਾ ਹੀ ਸੌਂਦੇ ਨੇ। ਉਹਨਾਂ ਨੇ ਆਪਣਾ ਜੀਵਨ ਇਸ ਤਰ੍ਹਾਂ ਢਾਲਿਆ ਹੁੰਦਾ ਹੈ। ਸੰਤਾਂ ਦਾ ਸੁਭਾਅ ਹੁੰਦਾ ਹੈ ਬੰਦਗੀ ਕਰਨੀ। ਬਾਬਾ ਜੀ ਜਿਹੜੇ ਬਹੁਤ ਨਾਮ ਦੀ ਕਮਾਈ ਕਰਦੇ ਸੀ। ਫਿਰ ਇੱਕ ਦਿਨ ਬੀਬੀ ਦੀ ਅਰਦਾਸ ਪੂਰੀ ਹੋਈ। ਉਹ ਮਨ ਵਿੱਚ ਸੋਚਣ ਲੱਗੀ, ਮੈਨੂੰ ਵੀ ਸੰਤਾਂ ਦੇ ਦਰਸ਼ਨ ਹੋ ਜਾਣ, ਮੈਂ ਆਪਣੇ ਬਚਨ ਉਹਨਾਂ ਅੱਗੇ ਰੱਖ ਸਕਾਂ। ਇੱਕ ਦਿਨ ਮਹਾਂਪੁਰਖਾਂ ਦੀ ਨਜ਼ਰ ਉਸ ਬੀਬੀ ਤੇ ਪਈ। ਬਾਬਾ ਜੀ ਕਹਿਣ ਲੱਗੇ, ਬੀਬੀ, ਜੋ ਤੂੰ ਸੋਚਦੀ ਹੈ ਉਹ ਸਭ ਕੁਝ ਹੋ ਜਾਵੇਗਾ। ਤੂੰ ਪਹਿਲੇ ਹੀ ਅਰਦਾਸ ਕੀਤੀ ਸੀ ਕਿ ਮੇਰੀ ਗਰੀਬੀ ਕੱਟੀ ਜਾਵੇ। ਮਹਾਂਪੁਰਖਾਂ ਨੇ ਫੇਰ ਸੇਵਾਦਾਰਾਂ ਨੂੰ ਆਖਿਆ, ਜਿਹੜਾ ਉਹ ਛੋਟਾ ਜਿਹਾ ਕੁੱਤਾ ਹੈ, ਉਹ ਇਸ ਨੂੰ ਦੇ ਦਿਓ। ਕੁੱਤੇ ਨੂੰ ਚੁੱਕ ਕੇ ਲਿਆਂਦਾ ਗਿਆ, ਬੀਬੀ ਨੂੰ ਦੇ ਦਿੱਤਾ ਤੇ ਕਹਿਣ ਲੱਗੇ, ਜੋ ਤੁਸੀਂ ਛਕਦੇ ਹੋ ਉਹ ਇਸ ਦਰਵੇਸ਼ ਨੂੰ ਛਕਾ ਦਿਆ ਕਰੀਂ, ਇਸ ਦੀ ਸੇਵਾ ਕਰ। ਦੇਖੇਂਗੀ ਦਿਨਾਂ ਵਿੱਚ ਹੀ ਚੜ੍ਹਦੀ ਕਲਾ ਹੋ ਜਾਵੇਗੀ। ਇਹ ਰੱਬ ਦਾ ਜੀਅ ਹੈ। ਬੀਬੀ ਨੇ ਇਹ ਸ਼ੰਕਾ ਮਨ ਵਿੱਚ ਨਹੀਂ ਕੀਤੀ ਕਿ ਮੈਂ ਤਾਂ ਗਰੀਬ ਹਾਂ ਤੇ ਮੈਂ ਇਸ ਨੂੰ ਕਿਸ ਤਰ੍ਹਾਂ ਖਵਾਵਾਂ ਪਿਆਵਾਂਗੀ। ਉਹ ਉਸ ਨੂੰ ਘਰ ਵਿੱਚ ਲੈ ਗਈ, ਹੌਲੀ-ਹੌਲੀ ਉਸ ਦੀ ਸੇਵਾ ਕਰਦੀ ਗਈ। ਕਲਾ ਐਨੀ ਵਰਤੀ ਕਿ ਸਤਿਗੁਰੂ ਅਕਾਲ ਪੁਰਖ ਦੀ ਕਿਰਪਾ ਨਾਲ ਜੋ ਮਹਾਂਪੁਰਖਾਂ ਨੇ ਬਚਨ ਕੀਤੇ ਸੀ, ਉਹ ਪੂਰੇ ਹੋ ਗਏ। ਸਾਧੂਆਂ ਦੀ ਜੀਭ ਤੇ ਰੱਬ ਦਾ ਵਾਸ ਹੁੰਦਾ ਹੈ ਗੁਰਮੁਖੋ। ਗੁਰਮੁਖ ਰੋਮ ਰੋਮ ਹਰਿ ਧਿਆਵੈ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਐਸੇ ਮਹਾਂਪੁਰਖ ਜਿਹੜੇ ਰੱਬ ਦੀ ਬੰਦਗੀ ਕਰਦੇ ਨੇ।
ਉਹ ਜਿਹੜੇ ਵੀ ਸੰਗਤ ਦੇ ਨਾਲ ਬਚਨ ਕਰਦੇ ਸਨ, ਉਹ ਬਚਨ ਸੱਚੇ ਹੁੰਦੇ ਸਨ। ਹੌਲੀ-ਹੌਲੀ ਉਸ ਬੀਬੀ ਦਾ ਸਮਾਂ ਬਦਲਦਾ ਗਿਆ। ਉਸ ਦਾ ਪੁੱਤਰ ਦੁਬਈ ਦੇ ਵਿੱਚ ਉਸ ਦਾ ਵੀਜ਼ਾ ਲੱਗ ਗਿਆ। ਦੁਬਈ ਵਿੱਚ ਥੋੜ੍ਹਾ ਬਹੁਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸਨੇ ਟਰਾਲੇ ਦਾ ਲਾਇਸੈਂਸ ਬਣਵਾਇਆ ਤੇ ਉੱਥੇ ਟਰਾਲਾ ਚਲਾਉਣ ਲੱਗ ਪਿਆ। ਚੰਗੇ ਪੈਸੇ ਕਮਾਉਣ ਲੱਗ ਪਿਆ। ਇਹ ਗੱਲ 10-15 ਸਾਲ ਪਹਿਲੇ ਦੀ ਹੈ। ਉਸਨੇ ਆਪਣੀ ਮਾਤਾ ਨੂੰ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਸਾਰਾ ਕਰਜ਼ਾ ਲਾਹ ਲਿਆ। ਜਿਨ੍ਹਾਂ ਕੋਲੋਂ ਪੈਸੇ ਵੀ ਫੜੇ ਸੀ, ਉਹ ਵੀ ਲਾਹ ਦਿੱਤੇ। ਨਵਾਂ ਘਰ ਬਣਾ ਲਿਆ। ਬਾਅਦ ਵਿੱਚ ਉਸ ਦਾ ਪੋਤਰਾ ਵੀ ਕੈਨੇਡਾ ਚਲਾ ਗਿਆ। ਉਹ ਵੀ ਉੱਥੇ ਵਧੀਆ ਕਮਾਈ ਕਰਨ ਲੱਗ ਪਿਆ। ਹੁਣ ਉਹ ਬੀਬੀ ਜਿਹੜੇ ਮੰਗ ਕੇ ਕੱਪੜੇ ਪਾਉਂਦੀ ਸੀ, ਉਹ ਵੰਡਣ ਵਾਲਿਆਂ ਦੇ ਵਿੱਚ ਆ ਗਈ। ਇਹ ਸਭ ਸਾਧੂਆਂ ਦੀ ਮਹਿਮਾ ਅਤੇ ਸਾਧ ਸੰਗਤ ਕਰਨ ਦਾ ਫਲ ਸੀ। ਸੰਗਤ ਜੀ, ਇੱਥੇ ਗੱਲ ਦੁਬਈ ਜਾਂ ਕੈਨੇਡਾ ਦੀ ਨਹੀਂ, ਆਪਾਂ ਕਰ ਰਹੇ ਹਾਂ ਗੱਲ ਸਾਧੂਆਂ ਮਹਾਂਪੁਰਖਾਂ ਦੇ ਬਚਨਾਂ ਦੀ। ਉਹਨਾਂ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਰੱਬ ਦਾ ਨਾਮ ਜਪਦੇ, ਆਪਾਂ ਜਪਦੇ ਨਹੀਂ। ਉਹਨਾਂ ਨੂੰ ਸਦਾ ਹੀ ਸੁੱਖ ਹੁੰਦਾ ਹੈ। ਆਪਾਂ ਉਹਨਾਂ ਤੋਂ ਸੁੱਖ ਭਾਲਦੇ ਹਾਂ, ਅਰਦਾਸਾਂ ਕਰਦੇ ਹਾਂ ਕਿ ਸਾਨੂੰ ਸੁੱਖ ਮਿਲ ਜਾਵੇ। ਜੇ ਸਾਡੇ ਸਰੀਰ ਨੂੰ ਕੋਈ ਰੋਗ ਲੱਗਾ ਹੋਵੇ ਜਾਂ ਬਿਮਾਰੀ ਲੱਗੀ ਹੋਵੇ ਜਾਂ ਘਰ ਵਿੱਚ ਕਲਾ ਕਲੇਸ਼ ਚੱਲਦੀ ਹੋਵੇ, ਅਸੀਂ ਰੱਬ ਅੱਗੇ ਇਹ ਅਰਦਾਸ ਕਰਦੇ ਹਾਂ, ਸਾਡਾ ਸਭ ਕੁਝ ਠੀਕ ਹੋ ਜਾਵੇ। ਪਰ ਸਾਧੂ ਰੱਬ ਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਹਨ।